ਹਾਂਜੀ, ਹੱਕ ਸੱਚ ਦੀ ਆਵਾਜ਼ ਦੇ ਚੈਨਲ ਤੇ ਅੱਜ ਆਪਾਂ ਗੱਲਬਾਤ ਕਰਦੇ ਹਾਂ ਕਿਉਂਕਿ ਹੜ੍ਹ ਪੀੜਤਾਂ ਦੇ ਬਾਰੇ। ਪੰਜਾਬ ਦੇ ਲਗਭਗ ਇੱਕ ਬਹੁਤ ਵੱਡਾ ਖੇਤਰ ਹੈ ਜਿਹੜਾ ਕਿ ਉਹ ਹੜ੍ਹਾਂ ਦੇ ਮਾਰ ਦੇ ਵਿੱਚ ਆਇਆ ਹੋਇਆ। ਮੌਸਮ ਜਿਹੜਾ ਤਬਦੀਲੀ ਦੇ ਕਾਰਨ ਐਤਕੀ ਜਿਹੜੀ ਪਹਾੜਾਂ ਦੇ ਵਿੱਚ ਵਰਖਾ ਲਾ ਉਹ ਜ਼ਿਆਦਾ ਹੋ ਗਈ ਅਤੇ ਜਿਹਦੇ ਕਾਰਨ ਪੰਜਾਬ ਦੇ ਵਿੱਚ ਬਹੁਤ ਵੱਡੀ ਮਾਤਰਾ ਦੇ ਵਿੱਚ ਕੀ ਆ ਹੜ੍ਹ ਆ ਗਏ ਨੇ ਜਾਂ ਪਾਣੀ ਆ ਗਿਆ, ਦਰਿਆਵਾਂ ਦਾ ਪਾਣੀ ਚੜ੍ਹ ਗਿਆ ਅਤੇ ਉਹ ਬੰਨ੍ਹ ਟੁੱਟ ਗਏ ਨੇ, ਜਿਹਦੇ ਕਾਰਨ ਹੁਣ ਸਾਡੇ ਪੰਜਾਬ ਦੇ ਵਿੱਚ ਜਿੱਥੇ ਰਾਸ਼ਨ, ਹਰਾ ਚਾਰਾ ਅਤੇ ਹੋਰ ਬਹੁਤ ਸਾਰੀਆਂ ਲੋੜੀਂਦੀਆਂ ਚੀਜ਼ਾਂ ਦੀ ਲੋੜ ਹੈ, ਉਸ 'ਤੇ ਕਿਸ਼ਤੀਆਂ ਦੀ ਬਹੁਤ ਜ਼ਿਆਦਾ ਲੋੜ ਪੈਂਦੀ ਹੈ। ਹੁਣ ਸਾਡੇ ਇੱਕ ਮਾਨਸਾ ਜ਼ਿਲ੍ਹੇ ਦੇ ਵਿੱਚ ਜੇ ਦੇਖਿਆ ਜਾਵੇ ਜਾਂ ਹੋਰ ਜਿੰਨੇ ਮਾਨਸਾ ਜ਼ਿਲ੍ਹੇ ਦੇ ਹਲਕੇ ਨੇ, ਤਾਂ ਉੱਥੇ ਕੀ ਹੈ ਵੀ ਇਹੋ ਜਿਹੀਆਂ ਕਿਸ਼ਤੀਆਂ ਵਗੈਰਾ ਬਣਾਈਆਂ ਨਹੀਂ ਜਾਂਦੀਆਂ, ਪਰ ਇੱਕ ਛੋਟੀ ਜਿਹੀ ਵਰਕਸ਼ਾਪ 'ਤੇ ਇੱਕ ਕਿਸ਼ਤੀ ਬਣਾ ਕੇ ਇੱਕ ਨਵਾਂ ਕੀਰਤੀਮਾਨ ਅਸੀਂ ਕਹਿ ਸਕਦੇ ਹਾਂ ਉਹ ਬਣਾ ਤਾ। ਕਿਉਂਕਿ ਬੜਾ ਮਹਿ ਮਾਣ ਮਹਿਸੂਸ ਹੁੰਦਾ ਹੈ ਜਦੋਂ ਇੱਕ ਪੰਜ ਚਾਰ ਪੜ੍ਹਿਆ ਲਿਖਿਆ ਜਾਂ ਘੱਟ ਪੜ੍ਹਿਆ ਲਿਖਿਆ ਬੰਦਾ ਇਹੋ ਜਿਹੀ ਕੋਈ ਖੋਜ ਕਰਦਾ, ਇਹੋ ਜਿਹੇ ਕੋਈ ਆਪਣੇ ਮਿਸ਼ਨ ਦੇ ਵਿੱਚ ਸਫਲ ਹੁੰਦਾ ਹੈ, ਤਾਂ ਬੜੀ ਕਹਿ ਸਕਦੇ ਹਾਂ ਮਾਣ ਦੀ ਗੱਲ ਹੁੰਦੀ ਹੈ। ਕਿਉਂਕਿ ਇੰਨੇ ਇੰਨੇ ਸਾਲ ਕਿਤਾਬਾਂ ਪੜ੍ਹ ਕੇ, ਇੰਜੀਨੀਅਰ ਕਰਕੇ ਅਸੀਂ ਵੱਡੇ ਵੱਡੇ ਪੁਲ ਬਣਾਉਂਦੇ ਹਾਂ ਜਾਂ ਹੋਰ ਸਾਇੰਸ ਮਤਲਬ ਸਾਲਾਂ ਦੀ ਮਿਹਨਤ ਹੁੰਦੀ ਹੈ ਕੋਈ ਵੀ ਚੀਜ਼ ਬਣਾਉਂਦਾ ਹੈ ਨਾ, ਪਰ ਇੱਕ ਕੰਪੈਰੀਜ਼ਨ ਕੀਤਾ ਜਾਵੇ, ਇੱਕ ਪੰਜ ਚਾਰ ਪੜ੍ਹੇ ਲਿਖੇ ਬੰਦੇ ਨੇ ਇੱਕ ਕਿਸ਼ਤੀ ਦੀ ਕਿਸ਼ਤੀ ਬਣਾ ਕੇ ਉਹਨੂੰ ਜਿਹਦਾ ਜਿਹੜਾ ਕਿ ਕਹਿ ਸਕਦੇ ਹਾਂ ਸਫਲ ਇੱਕ ਛੋਟੀ ਵਰਕਸ਼ਾਪ ਦੇ ਉੱਤੇ ਉਹਦੇ ਸਫਲ ਟੈਸਟ ਕੀਤਾ ਗਿਆ ਵੀ ਮਤਲਬ ਉਹਨੂੰ ਸਹੀ ਪੂਰੀ ਆਪਣੇ ਕਹਿ ਸਕਦੇ ਹਾਂ ਵੀ ਆਪਣੇ ਉਹਨਾਂ ਦੇ ਉੱਪਰ ਪੂਰਾ ਕਾਮਯਾਬ ਹੋਈ ਹੈ ਟੈਸਟ ਦੇ ਵਿੱਚ। ਤਾਂ ਜਿਹੜੀ ਇਹ ਕਾਮਯਾਬੀ ਹੈ ਤਾਂ ਇੱਕ ਬਹੁਤ ਹੀ ਪਿੱਛੇ ਇਹਦੀ ਮਿਹਨਤ ਹੈ, ਕਿਉਂਕਿ ਉਹਨੇ ਲਗਾਤਾਰ ਮਿਹਨਤ ਕਰਕੇ ਇਹ ਜਿਹੜੀ ਕਿਸ਼ਤੀ ਤਿਆਰ ਕੀਤੀ ਆ, ਇਹ ਵਧਾਈ ਦਾ ਪਾਤਰ ਹੈ। ਕਿਉਂਕਿ ਕਈ ਵਾਰੀ ਇਹੋ ਜਿਹੇ ਲੋਕਾਂ ਦਾ ਟੈਲੈਂਟ ਆ ਜਿਹੜਾ ਛਿਪਿਆ ਰਹਿ ਜਾਂਦਾ, ਤਾਂ ਤੁਹਾਨੂੰ ਉਹਦੇ ਨਾਲ ਵੀ ਮੁਲਾਕਾਤ ਕਰਾਵਾਂਗੇ। ਅਤੇ ਹੁਣ ਅੱਗੇ ਜਿਹੜੀ ਵੀਡੀਓ ਤੁਸੀਂ ਉਹ ਵੀ ਦੇਖੋ, ਅਸੀਂ ਇਹ ਕਿਸ਼ਤੀ ਕਿਸ ਤਰ੍ਹਾਂ ਤਿਆਰ ਹੋਈ ਹੈ ਅਤੇ ਇਹਦਾ ਕਿਸ ਤਰ੍ਹਾਂ ਟੈਸਟ ਕੀਤਾ ਗਿਆ, ਇਹ ਤੁਹਾਨੂੰ ਹੁਣ ਸਾਰਾ ਅੱਗੇ ਵੀਡੀਓ ਦਿਖਾਉਂਦੇ ਹਾਂ।
ਮੁੰਡੇ ਚ ਪਾ ਨਾ ਨਾ ਬਸ, ਨਾ ਨਾ ਇੱਥੇ ਬੜੀ ਵਧੀਆ ਖੜੂਗੀ, ਉਧਰ ਮੂਹਰੇ ਉੱਤੇ ਨਾ ਫੜ।
ਲੈ ਬਾਈ ਬਣ ਕੇ ਉੱਧਰ ਨਾ ਲਿਜਾਈ, ਉਰਾਂ ਜੀ ਗੇੜਾ ਦੇ ਕੇ ਦੇਖ ਲਈ।
ਨਾ ਨਾ, ਉੱਧਰ
ਮੈਂ ਕਹਿੰਦਾ ਡੁੱਬਣ ਦਾ ਲੱਗ ਰਿਹਾ ਜਾਂ ਉਹ ਡੁੱਬਣ ਨਹੀਂ ਪਸ਼ੂ ਨੇ।
ਆਈ
ਜੱਟ ਖੜਿਆ ਆ ਜਾਓ। ਲਾਉਂਦੇ ਰਹੇ ਅਸੀਂ ਪਹਿਲਾਂ, ਤੁਸੀਂ ਭਾਈ ਤੇ ਨਹੀਂ ਬੈਠ ਸਕਦੇ, ਕਰੋਗੇ ਕੀ ਤੁਸੀਂ?
ਇੱਥੇ ਬਹਿ ਜਾ ਸੀਟ ਤੇ।
ਤਰਨ ਜਾਣ ਦਾ ਉਹ ਬੈਠੋ ਭਾਈ ਇਹਦੇ ਵਿੱਚ।
ਚੱਲ ਓਏ ਡੇਮੂਆ ਲਾ ਦੇ ਗੱਡੀ ਤਿਆਲੇ ਚਾਚੇ ਦੇ ਬਾਹਰ ਚ। ਸਾਹਿਬ ਜੀ ਕੁੜੀ ਸੋਹਣੀ ਦਾ ਕੁੱਤਾ ਵੀ ਜ਼ਰੂਰ ਹੋਊਗਾ।
ਨਾਲ ਨਾਲ
ਤਰਨ ਜਾਣ ਓਏ ਥੱਲੇ ਉਤਰੋ ਤਰਨ ਤੁਰਨ ਵਾਲੇ ਬੈਠੋ ਜਾਣ। ਇਹਦਾ ਫੁੱਟ ਕੇ ਗਈ ਹੋਈ ਆ।
ਜਿੰਨਾ ਉਸ ਕਾ ਜੇ ਮੈਂ
ਠੀਕ।
ਉੱਥੇ ਲਈ ਜਾਣੀ ਸੀਗੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸੱਚੇ ਪਾਤਸ਼ਾਹ ਜੀ, ਸ੍ਰੀ ਅਕਾਲ ਪੁਰਖ ਸਹਾਇ। ਸ੍ਰੀ ਹਰਿਕ੍ਰਿਸ਼ਨ ਜੀ ਧਿਆਈਐ ਸਭ ਡਿਠੇ ਸਭ ਜਾਏ, ਤੇਗ ਬਹਾਦਰ ਸਿਮਰਿਏ ਘਰ ਨਾਮ ਸਹਾਇ। ਦਸਵੇਂ ਪਾਤਸ਼ਾਹ ਸਭ ਥਾਈਂ ਹੋਣਗੇ ਸਹਾਇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਦਸਾਂ ਗੁਰੂਆਂ ਦੀ ਜੋਤ, ਧੰਨ ਧੰਨ ਸਭ ਥਾਈਂ ਹੋਣਗੇ ਸਹਾਇ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਤੇਰੇ ਦਾਸਾਂ ਨੇ ਅੱਜ ਹੜ੍ਹ ਪੀੜਤਾਂ ਦੇ ਲਈ ਕਿਸ਼ਤੀ ਬਣਾਈ ਹੈ। ਇਹ ਕਿਸ਼ਤੀ ਸਫਲ ਹੋਵੇ, ਆਪ ਜੀ ਅੱਗੇ ਬੇਨਤੀ ਹੈ, ਅੱਗੇ ਵੀ ਜਾ ਕੇ ਇਹ ਹੜ੍ਹ ਪੀੜਤ ਲੋਕਾਂ ਦੀ ਮਦਦ ਕਰੇ ਤੇ ਉਹਨਾਂ ਦੇ ਕੰਮ ਆਵੇ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਹੜੇ ਸੋ ਝੜੇ ਸ਼ਰਨ ਪਰੇ ਸੁਖ ਕਰੇ। ਹਰ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਵਿੱਚ ਸਰਬੱਤ। ਵਾਹਿਗੁਰੂ ਜੀ ਕਾ ਖਾਲਸਾ। ਚਲੋ ਜੀ, ਬਸ ਲਓ ਜੀ, ਆਹ ਤਾਂ ਵਿੱਚ ਹੀ ਸਿੱਟ ਲਓ।
ਮੱਥਾ ਟੇਕੋ। ਇਹਦਾ ਉਰਾ ਫੜਾ ਦੇ ਲਿਆ। ਅਜੇ ਚੜਨ ਵਾਸਤੇ ਲਾਈਏ ਤੇਰੇ। ਚੜ ਜਾ ਬਾਬਾ, ਚੜ ਜਾ।
ਉਹ ਪੁਸ਼ਪਿੰਦਰ, ਇਕੱਠੀਆਂ ਕਰਕੇ ਲੈ ਚੱਲ, ਰਾਹ ਚੋਂ ਮੋੜ ਲਈ ਜਦੋਂ ਨੂੰ।
ਚੜ ਜਾ। ਨਹੀਂ ਹਾਂ।
ਬੈਠ ਜਾਓ ਯਾਰ।
ਆ ਪਹਿਲਾਂ ਪ੍ਰਸ਼ਾਦ ਤਾਂ ਵੰਡ ਦੋ।
ਨਹੀਂ, ਉਹਨੂੰ ਬਾਅਦ ਚ ਜਾਂਦੇ।
ਚੱਲੀ ਖੜੇ ਮੈਂ ਚੱਲ ਬਣਾਉਣਾ ਮੜਾ, ਇੱਕ ਮਿੰਟ ਲੱਗੇ।
ਓਏ ਆ ਜਾਓ, ਜਿਹੜੇ ਬੇਫਾਲਤੂ ਖੜੇ ਵਿੱਚ ਚੜ ਜਾਓ, ਭਾਰਤ ਦਾ ਚੜਾਉਣਾ ਤੇ ਆ ਜਾਓ।
ਬਹਿ ਜਾਓ ਬਾਈ, ਬਹਿ ਜਾਓ।
ਆ ਸੋਹਣੇ ਇੱਧਰ ਆ।
ਆ ਯਾਰ, ਰੱਸਾ ਅੰਦਰ ਕਰ ਦੇ ਆ, ਰੱਸਾ ਕੱਢੀ ਤੇਰੀ ਲੱਤ।
ਓ ਬਿੱਲੀ ਬੁੱਲੀ ਨਾ ਮਾਰੀ ਹੋਵੇ ਕਿਸੇ ਦੀ।
ਦੋਨਾਂ ਪਾਸੇ ਇੱਕੋ ਜਿਹੇ ਖੜੋ, ਦੋਨਾਂ ਪਾਸੇ ਇੱਕੋ ਜਿਹੇ।
ਮੋੜ ਇੱਧਰ।
ਮੋੜ ਕੇ ਰੱਖੀ ਥੱਲੇ ਓਏ, ਮੋੜ ਕੇ ਰੱਖਿਓ।
ਵਿੱਚ ਬੈਠਣਾ ਸੀ। ਮੈਨੂੰ ਆ ਗਿਆ ਓਏ।
ਥੋੜਾ ਥੋੜਾ ਪਿੱਛੇ ਬੈਠਣਾ ਚਾਹੀਦਾ, ਦੂਰੋਂ ਉੱਚੀ ਚਾਹੀਦੀ ਹੈ।
ਹਾਂ,
ਆ ਮੂਹਰੋਂ ਤਾਂ ਹੋਵੇ ਥੋੜੀ ਜਿਹੀ ਹੈ ਨਾ ਜੀ।
ਤੇ ਖੜੇ ਪਾਣੀ ਤੇ ਭਗਵਾਨ ਤੋਂ ਤੁਰੇ ਜਿੱਤੀ ਚਾਹੀਦੀ ਹੈ।
ਜਿੱਧਰ ਮਰਜ਼ੀ ਲੈ ਜਾਓ।
ਇਹਦਾ ਇੰਜਣ ਦੀ ਸਪੀਡ
ਉਹ ਖਰਚਾ ਯਾਰ, ਤੂੰ ਬਣਾ ਲੈ ਯਾਰ।
ਕੋਈ ਨਾ, ਐ ਕੀ ਹੁਣ ਇਹਨੂੰ।
ਉਹ ਜੋੜੇ ਤੋਂ ਭੇਲ ਜਾ।
ਵੀਡੀਓ ਵੀਡੀਓ ਚੱਕ ਦੇ।
ਬੱਗੀ ਬਹਿ ਜਾ ਓਏ, ਇਹਨੂੰ ਦੀਂਦਾ ਨਹੀਂ। ਐਵੇਂ ਐ ਲੱਗਦੀ ਹੈ ਬਈ ਜਿਵੇਂ।
ਹੂੰ ਚੱਲ ਵੀ ਹੋਇਆ। ਹੂੰ
ਚੱਕ ਦੇ ਵੀਡੀਓ Okay bye.
ਸਾਰੀ ਬਣਾਈ ਇਹਦੇ ਵੀ। ਚੰਗਾ, ਮੇਰੀ ਵੀ ਬਣਾ ਦੀ।
ਮੂਹਰਾ ਇੱਥੋਂ ਤੋਂ ਐ ਬਣਾ ਨਾ ਆਪਾਂ।
ਨਾ ਬਣਾ ਦੇ ਮੇਰੀ।
ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ, ਕਹਿੰਦਾ ਕੀ ਬਣੂ ਦੁਨੀਆ ਦਾ।
ਇੱਧਰ ਬਹਿ ਜਾ, ਪਾਣੀ ਬਣਾ ਨੂੰ
ਐ ਤੇਰਾ ਮੈਂ
ਇਹਨੂੰ ਮੇਰੀ ਵੀਡੀਓ ਬਣਾ।
ਇੱਧਰਲੇ ਪਾਸੇ ਬੈਠ ਬਾਈ, ਬੈਲੈਂਸ ਇੱਧਰ ਬੜਾ ਹੋ ਗਿਆ ਬਾਹਰ। ਇੱਧਰ ਹੋ ਜਾ।
ਨਹੀਂ ਆਇਆ ਉਧਰ ਪਾਣੀ ਢੱਕਦਾ ਜਦੋਂ ਉਦੋਂ ਕਰਦੀ ਐ।
ਨਹੀਂ ਨਹੀਂ, ਬਸ।
ਪਾਣੀ ਮੋੜਦਾ ਇਹਨੂੰ ਤਾਬ ਨਾਲ।
ਤਰਾਂ ਨੂੰ ਜਾਣ ਕੇ।
ਆਪਣੇ ਕੋਲ ਸੱਪੇ ਜੇ ਵੀ ਨਹੀਂ ਹੈਗੇ, ਸੱਪੇ ਜੇ ਵੀ ਗਾਹ ਲੈ ਜਾ ਕੇ ਬਾਹਰ।
ਇੱਧਰ ਹੋ ਜਾ, ਇੱਥੇ ਆਣਾ ਹੈ, ਇੱਧਰ ਨੂੰ ਜਾਈਏ।
ਨਹੀਂ ਜਾਂਦੀ, ਕਿਧਰੇ ਨਹੀਂ ਜਾਂਦੀ।
ਹੁਣ ਭਜਾ ਕੇ ਦੇਖ ਸਿੱਧੀ ਫੁੱਲ ਓਏ, ਫੁੱਲ ਭਜਾ ਕੇ ਦੇਖ।
ਫੁੱਲ ਭਜਾ ਦੇ।
ਮੈਂ ਮੰਦੇ ਦੇ ਨਾ।
ਇੱਥੇ ਬਹਿ ਜਾ, ਇੱਥੇ ਹੁਣ।
ਦੇਖ ਭਾਖੜਾ ਐ ਨਾਲ।
ਕਰਨਾ ਦੇ ਬੱਚਾ।